ਪੁਲਿਸ ਜ਼ਿਲ੍ਹਾ Khanna ਦੇ ਐਸਐਸਪੀ ਡਾਕਟਰ ਜੋਤੀ ਯਾਦਵ ਦੀਆਂ ਸਖਤ ਹਿਦਾਇਤਾਂ ਦੀ ਪਾਲਣਾ ਕਰਦੇ ਹੋਏ ਸਮਰਾਲਾ ਪੁਲਿਸ ਵੱਲੋਂ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਹੇਠ ਸਮਰਾਲਾ ਇਲਾਕੇ ਵਿੱਚ ਕਾਸੋ ਆਪਰੇਸ਼ਨ ਤਹਿਤ ਛਾਪੇਮਾਰੀ ਕੀਤੀ ਗਈ। ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਜਿਨ੍ਹਾਂ ਦੇ ਪਹਿਲਾਂ ਐਨਡੀਪੀਐਸ ਦੇ ਪਰਚੇ ਹੋ ਚੁੱਕੇ ਹਨ, ਉਹਨਾਂ ਦੇ
ਜਿੰਨੇ ਵੀ ਸਾਬਕਾ ਜਿਹੜੇ ਆ ਐਨਡੀਪੀਐਸ ਦੇ ਜਿਹਨਾਂ ਦੇ ਪਰਚੇ ਆ ਜਾਂ ਐਨਡੀਪੀਐਸ ਦਾ ਕੰਮ ਕਰਦੇ ਆ, ਉਹਨਾਂ ਸਾਰਿਆਂ ਦੇ ਜਿਹੜਾ ਰੇਡ ਤੇ ਸਰਚ ਕਰ ਰਹੇ ਆ। ਸਵੇਰ ਦੀ ਸਾਡੀ ਜਿਹੜੀ 8 ਵਜੇ ਦੀ ਇਹ ਸਰਚ ਆਪਰੇਸ਼ਨ ਚੱਲ ਰਿਹਾ ਤੇ ਜਿਹੜੀ ਕੋਈ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਪੁਲਿਸ ਜ਼ਿਲ੍ਹਾ Khanna ਦੇ ਐਸਐਸਪੀ ਡਾਕਟਰ ਜੋਤੀ ਯਾਦਵ ਦੀਆਂ ਸਖਤ ਹਿਦਾਇਤਾਂ ਦੀ ਪਾਲਣਾ ਕਰਦੇ ਹੋਏ ਸਮਰਾਲਾ ਪੁਲਿਸ ਵੱਲੋਂ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਹੇਠ ਸਮਰਾਲਾ ਇਲਾਕੇ ਵਿੱਚ ਕਾਸੋ ਆਪਰੇਸ਼ਨ ਤਹਿਤ ਛਾਪੇਮਾਰੀ ਕੀਤੀ ਗਈ। ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਜਿਨ੍ਹਾਂ ਦੇ ਪਹਿਲਾਂ ਐਨਡੀਪੀਐਸ ਦੇ ਪਰਚੇ ਹੋ ਚੁੱਕੇ ਹਨ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜੋ ਕਿ ਨਸ਼ੇ ਦੇ ਵਪਾਰੀ ਹਨ। ਜਿਨ੍ਹਾਂ ਦੇ ਪਹਿਲਾਂ ਤੋਂ ਹੀ ਐਨਡੀਪੀਐਸ ਦੇ ਪਰਚੇ ਹਨ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹ ਸਰਚ ਆਪਰੇਸ਼ਨ ਸਵੇਰੇ 8 ਵਜੇ ਤੋਂ ਸ਼ੁਰੂ ਕੀਤਾ ਗਿਆ ਹੈ, ਜੋ ਕਿ ਸਮਰਾਲਾ ਦੇ ਮਾਛੀਵਾੜਾ ਦੇ ਵੱਖ-ਵੱਖ ਇਲਾਕਿਆਂ ਵਿੱਚ ਹੋ ਰਿਹਾ ਹੈ। ਡੀਐਸਪੀ ਨੇ ਕਿਹਾ ਕਿ ਜਿਹੜੇ ਵਿਅਕਤੀ ਹੁਣ ਵੀ ਨਸ਼ਾ ਵੇਚ ਰਹੇ ਹਨ, ਉਹ ਇਸ ਨੂੰ ਵੇਚਣਾ ਛੱਡ ਦੇਣ, ਨਹੀਂ ਤਾਂ ਉਹਨਾਂ ਦੀ ਪ੍ਰੋਪਰਟੀ ਵੀ ਅਟੈਚ ਕਰ ਦਿੱਤੀ ਜਾਵੇਗੀ ਅਤੇ ਹੋਰ ਵੀ ਸਖਤ ਕਾਰਵਾਈ ਕੀਤੀ ਜਾਵੇਗੀ।
ਸਮਰਾਲਾ ਵਿੱਚ ਜੀ ਕਿਹੜੀ ਕਿਹੜੀ ਜਗ੍ਹਾ ਚੈਕਿੰਗ ਕੀਤੀ ਗਈ ਹੈ ਤੇ ਕੀ ਹੈਗਾ ਜੀ ਸਾਰਾ ਅੱਜ ਦਾ?
ਇਹ ਅੱਜ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਐਸੀ ਵੱਲੋਂ ਤੇ ਮਾਨਯੋਗ ਸਾਡੇ ਹੋਰ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਸਰਚ ਆਪਰੇਸ਼ਨ ਜਿਹੜਾ ਹੈ ਸਮਰਾਲੇ ਸ਼ਹਿਰ ਦੇ ਵਿੱਚ ਐਸਐਚਓ ਮਾਛੀਵਾੜਾ ਤੇ ਐਸਐਚਓ ਸਮਰਾਲਾ ਦੀਆਂ ਅੱਡ ਅੱਡ ਟੀਮਾਂ ਬਣਾ ਕੇ ਚੱਲ ਰਿਹਾ। ਜਿੰਨੇ ਵੀ ਸਾਬਕਾ ਜਿਹੜੇ ਆ ਐਨਡੀਪੀਐਸ ਦੇ ਜਿਹਨਾਂ ਦੇ ਪਰਚੇ ਆ ਜਾਂ ਐਨਡੀਪੀਐਸ ਦਾ ਕੰਮ ਕਰਦੇ ਆ, ਉਹਨਾਂ ਸਾਰਿਆਂ ਦੇ ਜਿਹੜਾ ਰੇਡ ਤੇ ਸਰਚ ਕਰ ਰਹੇ ਆ। ਸਵੇਰ ਦੀ ਸਾਡੀ ਜਿਹੜੀ 8 ਵਜੇ ਦੀ ਇਹ ਸਰਚ ਆਪਰੇਸ਼ਨ ਚੱਲ ਰਿਹਾ ਤੇ ਜਿਹੜੀ ਕੋਈ ਰਿਕਵਰੀ ਹੋਊਗੀ, ਤੁਹਾਡੇ ਨਾਲ ਸ਼ੇਅਰ ਵੀ ਕੀਤੀ ਜਾਊਗੀ। ਤੁਹਾਡੇ ਜਰੀਏ ਮੈਂ ਫਿਰ ਦੁਬਾਰਾ ਇਹਨਾਂ ਨੂੰ ਤਾੜਨਾ ਦੇਣੀ ਚਾਹੁੰਦਾ, ਜਿਹੜੇ ਬੰਦੇ ਕੋਈ ਨਸ਼ੇ ਦਾ ਕੰਮ ਵੀ ਕਰਦੇ, ਸੌਦਾਗਰ ਹੈ, ਕਿਉਂਕਿ ਇਸ ਕੰਮ ਨੂੰ ਛੱਡ ਦੇਣ, ਨਹੀਂ ਤਾਂ ਅਦਰਵਾਈਜ਼ ਜਿਹੜੀ ਇਹਨਾਂ ਦੀ ਪ੍ਰਾਪਰਟੀ ਆ, ਪ੍ਰਾਪਰਟੀ ਅਟੈਚ ਵੀ ਕਰਾਈ ਜਾਊਗੀ ਤੇ ਇਹਨਾਂ ਨੂੰ ਵੀ ਜਿਹੜਾ ਬੁੱਕ ਕੀਤਾ ਜਾਊਗਾ, ਜਿਹੜਾ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਊਗਾ।
ਸਰ ਜੀ, ਹੁਣ ਤੱਕ ਕਿੰਨੀਆਂ ਥਾਵਾਂ ਤੋਂ ਆਪਰੇਸ਼ਨ ਕਰ ਚੁੱਕੇ ਹੋ ਸਰਚ ਆਪਰੇਸ਼ਨ?
ਹੁਣ ਸਾਡਾ ਅਜੇ ਤੱਕ 6 ਜਗ੍ਹਾ ਤੇ ਜਿਹੜਾ ਸਰਚ ਆਪਰੇਸ਼ਨ ਹੋ ਲਿਆ ਤੇ ਹੋਰ ਵੀ ਅਸੀਂ ਜਿਹੜਾ 6-7 ਜਗ੍ਹਾ ਤੇ ਕਰ
ਸਰ, ਸਰਚ ਆਪਰੇਸ਼ਨ ਦੇ ਅਧੀਨ ਕੋਈ ਰਿਕਵਰੀ ਵਗੈਰਾ, ਕੋਈ ਐਨਡੀਪੀਐਸ ਐਕਟ ਦੇ ਕੋਈ ਮੁਲਾਜ਼ਮ ਫੜਿਆ ਵੀ ਗਿਆ ਕੋਈ ਦੋਸ਼ੀ?
ਤੇ ਹਜੇ ਸਾਡਾ ਕੰਟੀਨਿਊ ਆ। ਹਜੇ ਜਿਹੜਾ ਅਸੀਂ ਸਾਡੇ ਐਸਐਚਓ ਮਾਛੀਵਾੜਾ ਦੂਜੇ ਪਾਸੇ ਲੱਗੇ ਹੋਏ ਆ। ਜਿਹੜੀ ਵੀ ਰਿਕਵਰੀ ਹੋਊਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊਗੀ।
ਠੀਕ।